ਕੀ ਨਾਮ ਹੈ ਕਤੀਤਾ ਹਾਂਜੀ ਫਿਰ ਸੀ ਫੋਟੋ ਫੋਨ ਕਰਦੇ ਕਿੱਥੇ ਤੇ ਰਹਿਣਾ ਹੈ ਭਗਤਨਾਗਰ ਕੀ ਹੋਇਆ ਸੀਗਾ ਤੁਹਾਨੂੰ ਫੋਨ ਆਇਆ ਸੀਗਾ ਜੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਮੁੰਡਾ ਤੁਹਾਡਾ ਪੇਨ ਹੈ ਫੋਨ ਆਇਆ ਕੀ ਲੱਗਦੇ ਤੁਹਾਡੇ ਹਸਬੰਦ ਅਮੀਨ ਕੀ ਨਾਂ ਇਹਨਾਂ ਦਾ ਰਿਸ਼ੀ ਸਮਾਪਤ ਇਹ ਨਸ਼ੀਰ ਇਹ ਪਹਿਲਾਂ ਵੀ ਅਦੀ ਦੇ ਤੁਹਾਨੂੰ ਪਤਾ ਸੀ ਕੀ ਸੀ 5 ਸਾਲ ਤੋਂ ਹੋ ਗਿਆ ਨਸ਼ਾ ਕਰਦੇ ਹਾਂ ਬਟ ਜਦੋਂ ਜ਼ਿਆਦਾ ਕੰディション ਇਹਦੀ ਖਰਾਬ ਹੋ ਜਾਂਦੀ ਸੀ ਅਸੀਂ ਇਹਨੂੰ ਹਰ ਬਾਰ ਨਸ਼ਾ ਛਡਾਓ ਕੇਂਦਰ ਚ ਕਰਵਾ ਦਿੰਦੇ ਸੀ ਐਡਮਿਟ ਹੁਣ ਵੀ 10 ਦਿਨ ਹੋਏ ਹੋਣੇ ਬਾਅਦ ਤੋਂ ਬਾਅਦ ਇਹਨੂੰ ਆਏ ਨੇ ਕਿੱਥੋਂ ਆਏ ਸੀਗੇ ਹੁਣ ਤਾਂ ਮੈਂ ਇਹਨੂੰ ਹਰ ਬਾਰ ਇਹਨੂੰ ਅਸੀਂ ਪ੍ਰਾਈਵੇਟ ਚ ਕਰਵਾਇਦਾ ਆ ਬਟ ਇਸ ਬਾਰ ਅਸੀਂ ਇਹਨੂੰ ਇਸ ਇਹ ਪੇਸਿਵ ਹੌਸਪੀਟਲ ਕਰਵਾਇਆ ਸੀ ਇੱਥੇ ਵੀ ਬਟ ਮੈਂ ਕਰਵਾਇਆ ਤਾਂ ਮੈਂ 3 ਮਹੀਨਿਆਂ ਦਾ ਕਹਿ ਕੇ ਸੀ ਬਟ ਉਹਨਾਂ ਨੇ ਸਾਨੂੰ ਜ਼ੋਰ ਪਾਇਆ 1.5 ਮਹੀਨੇ ਬਾਅਦ ਹੀ ਕਹਿੰਦੇ ਹੁਣ ਬਿਲਕੁਲ ਠੀਕ ਹੈ ਲੈ ਜਾਓ ਤੁਸੀਂ ਮੈਂ ਤਾਂ ਹੁਣ ਵੀ ਜਦੋਂ ਇਹਨੂੰ ਲੈਣ ਗਈ 10 ਦਿਨ ਪਹਿਲਾਂ ਮੈਂ ਮੰਨਦੀ ਨਹੀਂ ਸੀ ਮੈਂ ਕਿਹਾ ਨਹੀਂ ਲੈ ਕੇ ਜਾਣਾ ਅਸੀਂ ਤਾਂ 3 ਮਹੀਨੇ ਕਹਿ ਕੇ ਕਰਵਾਇਆ ਸੀ ਕਿ ਅਸੀਂ ਚਾਹੁੰਦੇ ਸੀ ਕਿਉਂਕਿ ਹਰ ਵਾਰ ਇਦਾਂ ਹੀ ਹੁੰਦਾ ਹੈ ਜਦੋਂ ਵੀ ਸੈਂਟਰ ਆਉਂਦੇ ਹਰ ਵਾਰ ਸੁਸਾਇਟੀ ਚ ਵਾਪਸ ਚਲ ਜਾਂਦਾ ਸੀ ਬਸ ਕੱਲ ਸ਼ਾਮੀ ਵੀ 5 ਵਜੇ ਮੇਤੋਂ ਘਰ ਹੋ ਗਏ ਆ ਤੇ ਮੈਨੂੰ ਕਹਿੰਦੇ ਕਿ ਮੈਂ ਮੇਲੇ ਤੇ ਜਾਣਾ ਹੈ ਮੈਂ ਇਹਨੂੰ ਕਿਹਾ ਵੀ ਜੋਰ ਪਾਇਆ ਮੈਂ ਕਿਹਾ ਚਲ ਕੋਈ ਗੱਲ ਨਹੀਂ ਕੀ 3 1/2 ਸਾਲ ਦਾ ਬੇਟਾ ਆਇਆ ਕਿ ਚਲ ਬੇਟੇ ਨੂੰ ਵੀ ਨਾਲ ਲੈ ਕੇ ਜਾਂਦੇ ਆ ਆਪਾਂ ਉਹਨੂੰ ਵੀ ਘੁਮਾ ਆਂਦੇ ਨਹੀਂ ਜ਼ਬਰਦਸਤੀ ਘਰੋਂ ਬਾਹਰ ਚਲ ਗਿਆ ਆ ਕੱਲ ਕੱਲ ਸ਼ਾਮ 5 ਵਜੇ ਦਾ ਗਿਆ ਹੋਇਆ ਤੇ ਪੂਰੀ ਰਾਤ ਨਹੀਂ ਆਇਆ ਅੱਗੇ ਤਾਂ ਆ ਜਾਂਦਾ ਹੁੰਦਾ ਮੈਨੂੰ ਕਹਿ ਕੇ ਗਿਆ ਕਹਿੰਦਾ ਕਿ 7-8 ਵਜੇ ਤੱਕ ਮੈਂ ਆਇਆ ਨਾ ਪੂਰੀ ਰਾਤ ਅਸੀਂ ਬੈਠ ਕੇ ਕੱਟ ਲਈ ਆ ਕੱਟੀ ਗਏ ਮਤਲਬ ਕਿ ਹੁਣ ਆਂਦਾ ਹੁਣ ਆਂਦਾ ਹੁਣ ਆਂਦਾ ਆਇਆ ਹੀ ਨਹੀਂ ਸਵੇਰੇ ਫੋਨ ਆਇਆ ਇਧਰੋਂ ਮੈਨੂੰ ਜੀ ਜੀ ਇਨਾਂ ਨੰਬਰ ਨੂੰ ਇਹ ਦੋ ਸਿਕਿਨਿਸ਼ੀਅਲ ਕੰਡੀਸ਼ਨ ਨਹੀਂ ਠੀਕ ਆ ਆਜਾ ਪ੍ਰਤਿਭਾ ਮੈਂ ਕੰਮ ਤੇ ਗਈ ਤਾਂ ਹੁਣ ਜਦੋਂ ਆਇਆ ਤਾਂ ਇਦਾਂ ਤੁਹਾਨੂੰ ਕਿਹਦਾ ਫੋਨ ਆਇਆ ਮੁਖਮੁਚੀ ਥੋਣਾ ਨੇ ਦੱਸਿਆ ਕਿ ਇੱਕ ਡੈੱਡ ਬੋਡੀ ਲక్ష్ਮੀ ਮਾਰਕੀਟ ਜੋ ਨਵੀਂ ਬਣੀ ਹੈ ਉੱਤੇ ਪਈ ਹੋਈ ਆ ਮੌਕਾ ਪਰ ਪੁਜਿਆ ਜਾਵੇ ਜੋ ਮਨੇ ਹੈੱਡ ਕਨਸਟੈਂਟ ਸੀ ਮੇ ਤਾਂ ਕਨਸਟੈਂਟ ਪ੍ਰਿੰਸੀਪਲ ਦੇ ਮੌਕਾ ਤੇ ਪਹੁੰਚਿਆ ਆ ਜੋਥੇ ਪਤਾ ਇੱਥੇ ਪਹਿਲਾ ਹੀ ਡੈੱਡਬੁੱਡ ਪਰਿਵਾਰਕ ਮੈਂਬਰ ਹਾਜ਼ਰ ਹਨ ਜੇ ਨਾ ਪਤਾ ਪਈ ਇਹਨਾਂ ਨੇ ਦੱਸਿਆ ਵੀ ਰਿਸ਼ੀ ਸੋਤਾ ਪੁੱਤਰ ਜੇ ਸੋਤਾ ਭਗਤ ਨਗਾਥਾ ਦਾ ਮਾਲਟਰਨ ਸ਼ਰਪ ਦਾ ਰਹਿਣ ਵਾਲਾ ਆ ਇਹਨਾਂ ਨੇ ਇਹ ਵੀ ਦੱਸਿਆ ਕਾਫੀ ਟਾਈਮ ਤੋਂ ਪਹਿਲੇ ਨਸ਼ੇ ਕਰਦਾ ਆ ਰਿਹਾ ਇਹ ਤਾਂ ਨਸ਼ੇ ਸ਼ਡੋ ਕਹਿੰਦੇ ਜਮ ਕਰਾ ਸੀਗਾ ਕੁਝ ਦਿਨ ਪਹਿਲੇ ਨਸ਼ੇ ਸ਼ਡੋ ਕੇਂਦਰ ਤੋਂ ਆਇਆ ਸੀਗਾ ਤਾਂ ਉਹਨਾਂ ਨੂੰ ਹੁਣ ਪਤਾ ਲੱਗਿਆ ਉਹਨਾਂ ਨੇ ਵੀ ਇੱਥੇ ਇਹਨਾਂ ਦਾ ਮੁੰਡਾ ਡੈੱਥ ਹੋਈ ਪਈ ਆ ਜੋ ਮੌਕੇ ਤੇ ਪੁੱਛੇ ਆ ਹਸਪੀਟਲ ਡੈੱਡਬੁੱਡ ਲੈ ਕੇ ਜਾ ਰਹੇ ਆ ਦੇਖ ਲੈਣ ਤੇ ਇੰਤਜ਼ਾਮ ਕਰਕੇ ਜੋ ਪੋਸਟਮਾਰਨ ਬਾਅਦ ਕਾਰਵਾਈ ਫਿਰ ਪਤਾ ਲ